ਕਹਿਣਾ ਚਾਹੁੰਦੇ?
ਦੇਖੋ, ਕੁਦਰਤੀ ਕਰੋਪੀ ਹੈ, ਇਹ ਸਾਰੇ ਜਾਣਦੇ, ਪਰ ਉਹਦੇ ਨਾਲ ਆਪਣੀਆਂ ਇਨਸਾਨ ਦੀਆਂ, ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਵੀ ਬਹੁਤ ਵੱਡੀਆਂ ਗਲਤੀਆਂ ਨੇ, ਜਿਨ੍ਹਾਂ ਨੂੰ ਮੰਨਣਾ ਵੀ ਚਾਹੀਦਾ ਸਰਕਾਰ ਨੂੰ ਔਰ ਜਿਨ੍ਹਾਂ ਤੋਂ ਅੱਗੇ ਵਾਸਤੇ ਸਿੱਖਣਾ ਵੀ ਚਾਹੀਦਾ। ਅੱਜ ਜੇ ਪੰਜਾਬ ਦੇ ਵਿੱਚ ਹੜ੍ਹਾਂ ਵਾਸਤੇ ਟਾਈਮ ਸਿਰ ਤਿਆਰੀ ਕੀਤੀ ਹੁੰਦੀ, ਪੁਰਾਣੇ ਜਿਹੜੇ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਰੂਟੀਨ ਵਰਕ ਪੂਰਾ ਕੀਤਾ ਹੁੰਦਾ, ਧੁੱਸੀ ਦੇ ਬੰਨ੍ਹਾਂ ਦੇ ਉੱਤੇ ਟਾਈਮ ਸਿਰ ਪੈਸੇ ਰਿਲੀਜ਼ ਕਰਕੇ ਉਹਨਾਂ ਨੂੰ ਜਿਹੜਾ ਮਜ਼ਬੂਤ ਕੀਤਾ ਹੁੰਦਾ, ਨਾਲਿਆਂ ਦੀ ਪ੍ਰੋਪਰ ਸਫਾਈ ਕੀਤੀ ਹੁੰਦੀ ਤੇ ਜਿਹੜੀ ਐਮਰਜੈਂਸੀ ਸਰਵਿਸ ਚਾਹੀਦੀਆਂ ਨੇ, ਜੇ ਕੋਈ ਕੁਦਰਤੀ ਹੜ੍ਹ ਆ ਜਾਣ ਤੇ ਉਹਦੀ ਤਿਆਰੀ ਕੀਤੀ ਹੁੰਦੀ, ਤੇ ਆਹ ਜੋ ਲੋਕਾਂ ਨੂੰ ਵਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਹਾਲਾਤ ਬੈਟਰ ਹੋ ਸਕਦੇ। ਕੇਂਦਰ ਸਰਕਾਰ ਵੀ ਬਹੁਤ ਦੇਰ ਨਾਲ ਜਾਗੀ ਹੈ, ਸਾਨੂੰ ਇਸ ਗੱਲ ਦਾ ਉਲਾਂਭਾ ਹੈ। ਦੇਖੋ, ਛੋਟੀ ਜਿਹੀ ਗੱਲ ਨਹੀਂ ਹੈ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਘਰ ਤਬਾਹ ਹੋ ਗਏ। ਪਰ ਦਿੱਲੀ ਤੋਂ ਇੱਥੇ ਆਉਣ ਤੱਕ ਇੰਨੀ ਦੇਰੀ ਲੱਗੇ, ਇਹ ਕੋਈ ਚੰਗੀ ਰਵਾਇਤ ਨਹੀਂ। ਪੰਜਾਬ ਸਰਕਾਰ ਤਾਂ ਜਿਹੜੀ ਹੈ ਸੂਬੇ ਦੇ ਵਿੱਚ ਹੁੰਦਿਆਂ ਹੀ ਸੁੱਤੀ ਪਈ। ਕੱਲੇ ਡਰਾਮਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਜ਼ਰੂਰਤ ਸੀ ਕਿ ਜਿਵੇਂ ਤੁਸੀਂ ਐਲਾਨ ਕਰਦੇ ਸੀ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਲੋੜ ਨਹੀਂ, ਡਿਜ਼ਾਸਟਰ ਫੰਡ ਮੇਰੇ ਕੋਲ ਇੰਨਾ, ਤੇ ਹੁਣ ਤੁਹਾਡਾ ਪੋਲ ਖੁੱਲ੍ਹ ਗਿਆ ਨਾ ਕਿ ਪੈਸਾ ਹੁੰਦਿਆਂ ਹੋਇਆਂ ਵੀ ਤੁਸੀਂ ਨਹੀਂ ਵਰਤ ਸਕੇ, ਕਿਉਂਕਿ ਤੁਸੀਂ ਤਿਆਰੀ ਨਹੀਂ ਸੀ ਕੀਤੀ। ਜੋ ਪ੍ਰੋਸੀਜਰ ਪੂਰੇ ਕਰਨੇ ਸੀ ਤੁਸੀਂ ਉਹ ਨਹੀਂ ਕੀਤੇ। ਹਾਲੇ ਤੱਕ ਡੈਮੇਜ ਦੀ ਤੁਸੀਂ ਪ੍ਰੀਲਿਮਿਨਰੀ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਨਹੀਂ ਸਬਮਿਟ ਕਰ ਸਕੇ। ਉਹਦਾ ਫਰਦਰ ਨੁਕਸਾਨ ਜਿਹੜਾ ਉਹ ਲੋਕਾਂ ਨੂੰ ਹੋਣਾ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਸਾਰਿਆਂ ਨੂੰ ਮੋਟੀਵੇਟ ਕਰਕੇ ਪੰਜਾਬ ਦਾ ਟੂਰ ਵੀ ਕੀਤਾ, ਹਰ ਥਾਂ ਦੇ ਉੱਤੇ ਪਾਰਟੀ ਨੂੰ ਵੀ ਗੇਅਰ ਅਪ ਕੀਤਾ। ਜੋ ਇੱਕ ਸੀਮਤ ਸਾਧਨ ਹੁੰਦੇ ਆ ਪਾਰਟੀ ਦੇ, ਜੋ ਸਾਰਿਆਂ ਦੇ ਸਹਿਯੋਗ ਦੇ ਨਾਲ ਚਾਹੇ ਚਾਰੇ ਦੀ ਲੋੜ ਆ ਉਹ ਪੂਰੀ ਕੀਤੀ ਹੈ, ਐਮਰਜੈਂਸੀ ਸਰਵਿਸ ਦੀ ਲੋੜ ਆ ਉਹ ਪੂਰੀ ਕੀਤੀ ਹੈ, ਰਾਸ਼ਨ ਦੀ ਲੋੜ ਆ ਉਹ ਪੂਰੀ ਕੀਤੀ ਹੈ, ਕੋਈ ਤਰਪਾਲਾਂ ਦੀ ਜ਼ਰੂਰਤ ਆ ਉਹ ਪੂਰੀ ਕੀਤੀ ਹੈ। ਜੇ ਬੰਨ੍ਹਾਂ ਦੇ ਲੋਕਾਂ ਨੂੰ ਤੇਲ ਚਾਹੀਦਾ ਸੀ ਤੇ ਉੱਥੇ ਵੀ ਟਰੈਕਟਰ ਵੀ ਭੇਜੇ ਆ, ਨਾਲ ਪੈਸਾ ਵੀ ਦੇਣ ਦੀ ਕੋਸ਼ਿਸ਼ ਕੀਤੀ। ਪਰ ਅਸਲੀ ਜਿਹੜੀ ਗੱਲ ਹੈ, ਇਹ ਕੰਮ ਸਰਕਾਰ ਤੇ ਕਰਨਾ। ਔਰ ਹੁਣ ਮੈਂ ਸਰਕਾਰ ਨੂੰ ਕਹਿਣਾ ਕਿ ਜਿਹੜਾ ਤੁਹਾਡੇ ਕਰਨ ਵਾਲਾ, ਦੋਨੇ ਸਰਕਾਰਾਂ ਭੱਜੋ ਨਾ। ਬਹੁਤ ਵੱਡਾ ਨੁਕਸਾਨ ਹੋਇਆ ਖੇਤਾਂ ਦਾ ਵੀ ਤੇ ਘਰਾਂ ਦਾ ਵੀ। ਖੁੱਲ੍ਹ ਕੇ ਉਹਨਾਂ ਨੂੰ ਕੰਪਨਸੇਸ਼ਨ। ਜੇ ਤੁਸੀਂ ਕੰਪਨਸੇਸ਼ਨ ਦੇਣ ਦੇ ਵਿੱਚ ਵੀ ਫੇਲ ਹੋਏ, ਫਿਰ ਤੁਹਾਨੂੰ ਲੋਕਾਂ ਦੇ ਰੋਹ ਦਾ ਇਹੋ ਜਿਹਾ ਸਾਹਮਣਾ ਕਰਨਾ ਪਏਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਨਹੀਂ ਸਕੋ। ਕਿਉਂਕਿ ਇਕੱਲਾ ਹੁਣ ਇਹ ਨਹੀਂ ਕਿ ਫੋਟੋਆਂ ਦੇ ਨਾਲ ਤੁਸੀਂ ਸੋਚੋ ਕਿ ਹੁਣ ਪੰਜਾਬ ਦਾ ਘਰ ਪੂਰਾ ਹੋ ਗਿਆ। ਕਿਸਾਨ ਇਸ ਪੱਧਰ ਤੇ ਪਹੁੰਚ ਗਿਆ ਕਿ ਉਹਦਾ ਉੱਠਣਾ ਇਸ ਵੇਲੇ ਬਹੁਤ ਮੁਸ਼ਕਲ ਹੈ। ਉਹ ਤਾਂ ਉੱਠ ਸਕੇਗਾ ਕਿ ਉਹਦਾ ਘਰ ਜਿਹੜਾ ਸਰਕਾਰਾਂ ਦੋਨੇ ਰਲ ਕੇ ਪੂਰਾ ਕਰਨ।
ਅੱਜ ਮੈਂ ਪਿੰਡ ਮੋਹਲਗੜ੍ਹ, ਜਿਹੜਾ ਹਲਕੇ ਸਨੌਰ ਦਾ, ਉੱਥੇ ਖੜਾ ਔਰ ਅੱਜ ਇਹ ਪਿੰਡ ਦੇ ਆਲੇ ਦੁਆਲੇ ਜਿਹੜੀ ਸਾਰੀ ਤਬਾਹੀ ਟਾਂਗਰੀ ਨਦੀ ਨੇ ਮਚਾਈ ਆ, ਇਹ ਗੱਲ ਬਿਲਕੁਲ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਨੇ ਵੀ ਇਹ ਵਰਡਿਕਟ ਦਿੱਤੀ ਆ। ਅਸੀਂ ਵੀ 2 ਦਿਨ ਪਹਿਲਾਂ ਕਿਹਾ ਸੀ ਵੀ ਇਹ ਕੁਦਰਤੀ ਆਫਤ ਦੇ ਨਾਲ ਨਾਲ ਮੈਨ ਮੇਡ ਕਲੈਮਿਟੀ ਜ਼ਿਆਦਾ, ਇਹ ਮਨੁੱਖਤਾ ਦੀ ਬਣਾਈ ਜਿਹੜੀ ਆਫਤ ਆ ਉਹ ਜ਼ਿਆਦਾ, ਕਿਉਂਕਿ ਜੇ ਕਿਤੇ ਸਹੀ ਮਾਇਨੇ ਵਿੱਚ ਘੱਗਰ ਨੂੰ ਠੀਕ ਤਰੀਕੇ ਨਾਲ ਚੈਨਲਾਈਜ਼ ਕੀਤਾ ਹੁੰਦਾ, ਜਿਹੜਾ 97 ਦੇ ਵਿੱਚ ਅਸੀਂ ਪ੍ਰੋਜੈਕਟ ਬਣਾਇਆ ਸੀ, 136 ਕਰੋੜ ਖਰਚ ਵੀ ਕਰਤਾ ਸੀ ਮਕਰੌੜ ਸਾਹਿਬ ਤੱਕ ਖਨੌਰੀ ਤੋਂ, ਜੇ ਹਰਿਆਣੇ ਦੇ ਵੱਲੋਂ CWC ਵਿੱਚ ਪਾਈ ਅਰਜ਼ੀ ਨੂੰ ਚੁਕਵਾਇਆ ਜਾਂਦਾ, ਪੰਜਾਬ ਦੇ ਇਸ ਖਿੱਤੇ ਦੇ ਚਾਰ ਮੁੱਖ ਮੰਤਰੀ ਰਹੇ, ਕਿਸੇ ਨੇ ਸੁਹਿਰਦਤਾ ਦੇ ਨਾਲ ਇਹਦਾ ਯਤਨ ਹੀ ਨਹੀਂ ਕੀਤਾ। ਅੱਜ ਇਹ ਦੁੱਖ ਨਾ ਝੱਲਣਾ ਪੈਂਦਾ ਮੈਂ ਸਮਝਦਾ, ਕਿਉਂਕਿ ਘੱਗਰ ਨੂੰ ਡਾਫ ਲੱਗੀ ਸਰਾਲੇ ਕੋਲ ਜਾ ਕੇ, ਉਹਨੇ SYL ਤੋੜਤੀ, 25 ਦਰਾ ਤੋੜਤਾ, ਨਰਵਾਣਾ ਬ੍ਰਾਂਚ ਤੋੜਤੀ, ਸਾਰੀਆਂ ਟੁੱਟ ਕੇ ਫੇਰ ਉਹਨਾਂ ਨੇ ਧੱਕਾ ਮਾਰਿਆ, ਇਹ ਹਰਿਆਣੇ ਦੇ ਨਹਿਰਾਂ ਦੇ ਉਹਨਾਂ ਨੇ ਗੇਟ ਖੋਲ੍ਹਤੇ। ਅੱਜ ਉਹਦੇ ਕਰਕੇ ਪਾਣੀ ਜਿਹੜਾ ਹੈ ਜਨਸੂਹੀ ਹੈੱਡ ਦੇ ਕੋਲੋਂ ਅੱਜ ਮੋਹਲਗੜ੍ਹ ਦੇ ਵਿੱਚ ਤੇ ਸਾਡੇ ਹੋਰ ਸਾਰੇ ਪਿੰਡਾਂ ਦੇ ਵਿੱਚ ਫੈਲਿਆ ਹੋਇਆ। ਔਰ ਖਾਸ ਤੌਰ ਤੇ ਮੈਂ ਡਿਪਟੀ ਕਮਿਸ਼ਨਰ ਪਟਿਆਲੇ ਨੂੰ ਵੀ, ਐਸਡੀਐਮ ਨੂੰ ਕਿਹਾ ਕਿ ਉਹਨਾਂ ਨੂੰ ਲੈ ਕੇ ਇਹ ਗੇਟ ਜਿਹੜੇ ਨੇ ਬੰਦ ਕਰਵਾਏ ਜਾਣ। ਸੀਐਮ ਹਰਿਆਣੇ ਨਾਲ ਵੀ ਗੱਲ ਕਰ ਰਹੇ ਹਾਂ, ਰਾਬਤਾ ਕਾਇਮ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਲੋਕਾਂ ਨੂੰ ਬਚਾਉਣ ਲਈ ਸਾਨੂੰ ਨਾ ਮਾਰੋ ਤੇ ਪਾਣੀ ਜੇ ਛੱਡਣਾ ਤਾਂ ਥੋੜ੍ਹਾ ਥੋੜ੍ਹਾ ਕਰਕੇ ਛੱਡੋ ਤਾਂ ਕਿ ਇੱਧਰ ਬੰਨ੍ਹ ਨਾ ਟੁੱਟ ਜੇ। ਬੰਨ੍ਹ ਟੁੱਟਣ ਦੇ ਕਿਨਾਰੇ ਖੜ੍ਹਾ, ਪਰ ਬੜੀ ਨਾਜ਼ੁਕ ਸਥਿਤੀ ਆ, ਸਾਰਾ ਪਿੰਡ ਦੇ ਇਲਾਕੇ ਦੇ ਲੋਕ ਖੜ੍ਹੇ ਨੇ। ਔਰ ਇੱਕ ਵਾਰੀ ਫੇਰ ਅਸੀਂ ਮੁੱਖ ਮੰਤਰੀ ਹਰਿਆਣਾ ਨੂੰ ਬੇਨਤੀ ਕਰਾਂਗੇ ਕਿ ਉਹ ਗੇਟ ਜਿਹੜੇ ਚਾਰੇ ਖੁੱਲ੍ਹੇ ਨੇ, ਉਹਨਾਂ ਦੇ ਵਿੱਚੋਂ ਘੱਟੋ ਘੱਟ ਦੋ ਗੇਟ ਬੰਦ ਕਰਵਾਉਣ ਤਾਂ ਕਿ ਇਹ ਏਰੀਏ ਨੂੰ ਬਚਾਇਆ ਜਾ ਸਕੇ ਇਸ ਮਾਰ ਤੋਂ। ਜਿਹੜੀ ਮਾਰ ਮੈਂ ਕਹਿ ਸਕਦਾ ਮੈਨ ਮੇਡ ਮਾਰ ਆ, ਕੁਦਰਤੀ ਮਾਰ ਤਾਂ ਹੈ ਹੀ ਹੈ ਸਾਰੇ ਪੰਜਾਬ ਦੇ ਵਿੱਚ, ਪਰ ਇਹ ਤਾਂ ਆਪਣੀ ਬਣਾਈ ਮਾਰ ਝੱਲ ਰਿਹਾ, ਖਾਸ ਤੌਰ ਤੇ ਸਨੌਰ ਤੇ ਘਨੌਰ ਹਲਕਾ। ਜਲਦੀ ਤੋਂ ਜਲਦੀ ਗਿਰਦੌਰੀਆਂ ਕਰਕੇ ਔਰ ਇਹਦੀ ਰਿਪੋਰਟ ਕੇਂਦਰ ਨੂੰ ਭੇਜਣ। 2023 ਦੇ ਵਿੱਚ ਵੀ ਨੁਕਸਾਨ ਹੋਇਆ, 5 ਰੁਪਈਏ ਪੰਜਾਬ ਸਰਕਾਰ ਖਰਚ ਨਹੀਂ ਸਕੀ, ਕਿਉਂਕਿ ਜਿਹੜੇ ਨੋਰਮਸ ਅਡਾਪਟ ਕਰਨੇ ਹੁੰਦੇ ਆ ਡਿਜ਼ਾਸਟਰ ਮੈਨੇਜਮੈਂਟ ਦੇ, ਉਹ ਪੰਜਾਬ ਸਰਕਾਰ ਕਰ ਹੀ ਨਹੀਂ ਸਕੀ। ਗਾਲਾਂ ਕੱਢੀ ਗਏ, ਚਿੱਠੀਆਂ ਪਾਈ ਗਏ, ਬਿਆਨ ਦੇਈ ਗਏ। ਕਿਸੇ ਅਧਿਕਾਰੀ ਨੇ, ਕਿਸੇ ਵਜ਼ੀਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਆਪ ਦਿੱਲੀ ਜਾ ਕੇ ਆਪਣੀ ਸਥਿਤੀ ਤੋਂ ਜਾਣੂ ਨਹੀਂ ਕਰਾਇਆ। ਅੱਜ ਵੀ ਜੇ ਜਲਦੀ ਤੋਂ ਜਲਦੀ ਜਾਣੂ ਨਾ ਕਰਾਇਆ ਤਾਂ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ। ਜੇ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ, ਅਸੈਸਮੈਂਟ ਕਰਨੀ ਨਹੀਂ, ਤਾਂ ਅਸੀਂ ਡਿਜ਼ਾਸਟਰ ਮੈਨੇਜਮੈਂਟ ਦਾ ਭਾਵੇਂ 60,000 ਕਰੋੜ ਰੁਪਈਆ ਇਹਨਾਂ ਕੋਲ ਪਿਆ, ਉਹਦੇ 'ਚ ਦੁਆਨੀ ਨਹੀਂ ਖਰਚ ਸਕਦੇ। ਜੇ ਪੈਸਾ ਖਰਚਣਾ ਤਾਂ ਘੱਟੋ ਘੱਟ ਤੁਰਤ ਰਿਪੋਰਟ ਪ੍ਰੀਲਿਮਿਨਰੀ ਦਿੱਲੀ ਨੂੰ ਭੇਜਣ ਤੇ ਫੇਰ ਅਸੈਸਮੈਂਟ ਕਰੀ ਜਾਊਗੀ, ਟੀਮਾਂ ਆਉਣਗੀਆਂ ਤਾਂ ਕੁਦਰਤੀ ਆਫਤ ਡਿਕਲੇਅਰ ਕਰਕੇ ਡਿਜ਼ਾਸਟਰ ਮੈਨੇਜਮੈਂਟ ਤੋਂ ਅਸੀਂ ਖਰਚ ਜੋਗੇ ਹੋਵਾਂਗੇ। ਪੰਜਾਬ ਦੀ ਗਵਰਨਮੈਂਟ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਉਹ ਪਿਛਲੇ ਸਾਲ ਵਾਂਗ ਤੇ 2023 ਵਾਲੀ ਗਲਤੀ ਨਾ ਕਰਨ। 2023 ਵਾਲੀ ਜੇ ਗਲਤੀ ਕੀਤੀ ਤਾਂ ਪੰਜਾਬ ਦੇ ਲੋਕ ਹੁਣ ਮਾਫ ਨਹੀਂ ਕਰਨਗੇ। ਅੱਕੇ ਪਏ ਆ, ਤੰਗ ਆਏ ਪਏ ਆ ਲੋਕ।
ਔਰ ਹੁਣ ਤਾਂ ਇੱਕ ਕਿਸਮ ਦਾ ਘਰਾਂ ਚੋਂ ਨਿਕਲੇ ਖੜੇ ਨੇ, ਜੇ ਬਾਰ-ਬਾਰ ਸਰਕਾਰ ਨੇ ਗਲਤੀ ਦੁਹਰਾਈ, ਕਿਉਂਕਿ ਵੈਸੇ ਤਾਂ ਪੰਜਾਬ ਇੱਕ ਐਸਾ ਸੂਬਾ ਹਿੰਦੁਸਤਾਨ 'ਚ ਜਿਹਨੂੰ ਖੇਤੀ ਸੈਕਟਰ ਇੰਸ਼ੋਰੈਂਸ ਦੇ ਵਿੱਚ ਆਉਂਦਾ ਹੀ ਨਹੀਂ। ਹਰ ਸੂਬੇ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਖੇਤੀ ਨੂੰ ਇੰਸ਼ੋਰੈਂਸ ਲਿਆ, ਕੱਲਾ ਪੰਜਾਬ ਆ ਜਿਹੜਾ ਨਹੀਂ ਆਉਂਦਾ। ਪੰਜਾਬ ਸਰਕਾਰ ਜਾਂ ਤਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਸ਼ਾਮਲ ਹੋਵੇ ਆਪਣੀਆਂ ਸ਼ਰਤਾਂ ਬਣਾ ਕੇ, ਜਾਂ ਫਿਰ ਆਪਣੀ ਖੇਤੀ ਨੀਤੀ ਤਿਆਰ ਕਰੇ, ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਵੇ ਔਰ ਉਹਦੇ 'ਚ ਕਿਸਾਨਾਂ ਤੋਂ ਨਾ ਕੋਈ ਕਿਸ਼ਤ ਲਈ ਜਾਵੇ, ਮੰਡੀ ਬੋਰਡ ਕਿਸ਼ਤ ਭਰੇ ਔਰ ਆਪਣੀ ਇੱਕ ਠੋਸ ਕ੍ਰੌਪ ਇੰਸ਼ੋਰੈਂਸ ਪਾਲਿਸੀ ਲੈ ਕੇ ਆਵੇ, ਤਾਂ ਕਿ ਲੋਕਾਂ ਦੇ ਜਿਹੜਾ ਖਰਾਬਾ ਹੋਇਆ, ਹੁਣ 15,000 ਰੁਪਏ ਦਾ ਤਾਂ ਤੇਲ ਬਲ ਜਾਂਦਾ, ਲੁਆਈ ਦੇ ਪੈਸੇ ਖਰਚ ਹੋ ਜਾਂਦੇ ਆ, ਖਾਦਾਂ ਲੱਗ ਜਾਂਦੀਆਂ, 15,000 ਨਾਲ ਕੀ ਬਣਦਾ? ਉਹ ਵੀ 33% ਤੋਂ ਉੱਪਰ ਜੇ ਖਰਾਬਾ ਹੋਵੇ ਤਾਂ ਦੇਣਗੇ। ਇਹ ਜੇ ਜ਼ਮੀਨਾਂ ਪੱਧਰੀਆਂ ਕਰਨੀਆਂ, ਟਿਊਬਵੈੱਲ ਬੰਦ ਹੋ ਗਏ, ਪਸ਼ੂ ਮਰ ਗਏ, ਘਰ ਢਹਿ ਗਏ, 80-80 ਹਜ਼ਾਰ ਰੁਪਏ ਦੀ ਇੱਕ ਏਕੜ ਦੀ ਫਸਲ ਤਬਾਹ ਹੋ ਗਈ। ਇਹ ਡਿਜ਼ਾਸਟਰ ਮੈਨੇਜਮੈਂਟ ਫੰਡਾਂ ਵਿੱਚੋਂ ਖਰਚ ਕਰਕੇ ਹੀ ਭਰਪਾਈ ਹੋ ਸਕਦੀ ਹੈ ਜਾਂ ਵਿਸ਼ੇਸ਼ ਪੈਕੇਜ। ਕੱਲ ਕੇਂਦਰੀ ਵਜ਼ੀਰ ਆਏ ਸੀ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਮਿਲੇ ਤੱਕ ਨਹੀਂ। ਜੇ ਕੇਂਦਰੀ ਵਜ਼ੀਰ ਪੰਜਾਬ 'ਚ ਆਇਆ ਹੋਵੇ ਤੇ ਮੁੱਖ ਮੰਤਰੀ ਮਿਲੇ ਹੀ ਨਾ, ਤਾਂ ਫਿਰ ਕੀ ਐਡੀ ਵੱਡੀ ਅਣਗਹਿਲੀ ਹੋਰ ਕੀ ਹੋ ਸਕਦੀ ਆ? ਜੇ ਇੱਥੇ ਨਹੀਂ ਮਿਲੇ ਤਾਂ ਦਿੱਲੀ ਜਾ ਕੇ ਮਿਲਣ, ਤਾਂ ਵਿਸ਼ੇਸ਼ ਪੈਕੇਜ ਦੇਣਗੇ ਦਿੱਲੀ ਵਾਲੇ। ਦਿੱਲੀ ਵਾਲੇ ਸੌਖਾ ਤਾਂ ਦੇਣ ਨਹੀਂ ਲੱਗੇ। ਸੋ ਇਹਦੀ ਵੀ ਅਸੀਂ ਮੰਗ ਕਰਦੇ ਹਾਂ।